ਸਾਡੀਆਂ ਫਸਲਾਂ ਦਾ ਰੇਟ ਨਹੀਂ, ਕੋਈ ਰੇਟ ਨਹੀਂ, ਸਾਨੂੰ ਦੁਖੀ ਹੋ ਗਏ ਅਸੀਂ, ਕਿੱਥੇ ਜਾਈਏ, ਕੀ ਕਰੀਏ ਅਸੀਂ?
ਹਾਂ ਜੀ,
ਤੇ ਹੁਣ ਸਾਥੋਂ ਮਰਿਆ ਨਹੀਂ ਜਾਂਦਾ, ਸਿਰਫ ਬੱਚਿਆਂ ਦਾ ਦੁੱਖ ਵੇਖ ਕੇ ਝੱਲਿਆ ਨਹੀਂ ਜਾਂਦਾ ਸਾਥੋਂ, ਕੀ ਕਰੀਏ?
ਜੀ ਬੇਬੇ, ਕੁਛ ਲੋਕ ਕਹਿੰਦੇ ਨੇ, ਕਹਿੰਦੇ ਕਿਸਾਨ ਵਿਹਲੜ ਨੇ, ਆਣ ਕੇ ਤੇ ਧਰਨਿਆਂ ਤੇ ਬੈਠੇ ਰਹਿੰਦੇ ਨੇ।
ਹਾਏ ਹਾਏ ਰੱਬਾ, ਆ ਬੱਚੇ ਵੇਲੜ ਆ, ਵੇਖੋ ਨਿੱਕੇ ਨਿੱਕੇ ਬੱਚੇ ਸਾਡੇ ਆ ਲੰਘਣ ਡਏ ਤੇ ਮੈਂ ਰੋਣ ਡਈ ਆ ਵੇਖ ਕੇ,
ਹੂੰ ਹੂੰ ਹੂੰ
ਰੋਣ ਇਹ ਡਈਆਂ ਵੀ ਇਹ ਬੱਚੇ ਅਸੀਂ ਕਿਸ ਤਰ੍ਹਾਂ ਪਾਲੇ ਆ, ਕਿੱਦਾਂ ਕੀਤੇ ਆ, ਇਹ ਕਿੱਥੇ ਆਣ ਕੇ ਮੈਦਾਨਾਂ ਦੇ ਵਿੱਚ ਬੈਠੇ ਆ।
ਜੀ
ਸਾਡਾ ਜਿਗਰਾ,
ਜੀ।
ਅਸੀਂ ਇੱਥੋਂ ਵਾਪਸ ਹੋ ਜਾਵਾਂਗੇ।
ਮੋਦੀ ਨੇ ਕਹਿਣਾ ਮਾਈ ਖਾਂਦੀ ਮਰ ਗਈ, ਮੈਂ ਕਿਹਾ ਕੜਾਹ ਖਾ।
ਹਾਂ, ਅੱਛਾ, ਆ ਬੇਬੇ ਬੇ- ਮਾਤਾ ਦੂਜੇ ਜਿਹੜੇ ਨੇ ਉਹ ਤੁਹਾਡੇ ਕੋਲ ਨਾ।
ਆ ਆ ਵੇਲਾ ਆ ਮੇਰੇ ਗਾੜੀ ਕੀ ਰੱਖ ਗਿਆ ਓਏ।
ਹਾਂ, ਅੱਛਾ ਬੇਬੇ, ਦੇਸੀ ਘਿਓ ਦਾ ਨਾ ਕੜਾਹ ਧਰ ਕੇ ਗਏ ਨੇ ਤੇ ਅ, ਆਮ ਜਿਹੜੇ ਹੁਣ ਬੱਚੇ ਨੇ ਨਾ, ਜਿਹੜੇ ਇੱਥੇ ਧਰਨੇ ਤੇ ਵੀ ਬੈਠੇ ਨੇ, ਉਹ ਜਿਹੜੇ ਦੇਸੀ ਘਿਓ ਦਾ ਕੜਾਹ ਜਾਂ ਲੰਗਰ ਤਿਆਰ ਨੇ ਨਾ, ਉਹਦੇ ਵੱਲ ਮੂੰਹ ਨਹੀਂ ਕਰਦੇ ਨੇੜੇ।
ਹਾਂਜੀ ਹਾਂਜੀ, ਨਹੀਂ ਕਰਦੇ, ਨਹੀਂ ਕਰਦੇ। ਹਾਂ, ਇਹ
ਕਾਹਦੇ ਤੋਂ ਕਿਉਂ ਨਹੀਂ ਖਾਂਦੇ?
ਕੀ ਕਰਨ ਇੱਥੇ ਅੱਜ ਅਸੀਂ ਕੜਾਹ ਖਾ ਲਾਂਗੇ ਤੇ ਉੱਥੇ ਜਾ ਕੇ ਕੀ ਖਾਵਾਂਗੇ?
ਹਾਂ, ਨਹੀਂ, ਜਿਹੜੇ ਮੇਰਾ ਸਵਾਲ ਇਹ ਵੀ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਤੋਂ ਖਾਧਾ ਨਹੀਂ ਜਾਂਦਾ, ਸਾਡੇ ਬਜ਼ੁਰਗ ਹੁਣ ਵੀ ਖਾ ਲੈਂਦੇ ਨੇ।
ਆਹੋ, ਨਹੀਂ ਤੇ ਹੁਣ ਕਿੱਦਾਂ ਖਾਣਾ ਹੀ ਆ ਫਿਰ, ਆ ਗਾੜੀ ਰੱਖ ਗਈ ਜੱਟ
ਠੀਕ, ਅੱਛਾ, ਰੱਖ ਗਈ ਤਾਂ ਕਰਕੇ ਖਾਣਾ ਹੀ ਪੈਣਾ। ਠੀਕ ਠੀਕ ਹੈ।
ਆਹ।
ਮਤਲਬ ਕਿਸਾਨ ਧਰਨੇ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਨੌਜਵਾਨ ਖਿਡਾਰੀ, ਅਲੱਗ-ਅਲੱਗ ਸਟੇਟਾਂ ਤੋਂ ਵੱਡੀ ਗਿਣਤੀ 'ਚ ਲੋਕ ਪਹੁੰਚੇ ਹੋਏ ਨੇ, ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਟ੍ਰੇਡ ਯੂਨੀਅਨਾਂ ਪਹੁੰਚੀਆਂ ਹੋਈਆਂ ਨੇ। ਇੱਥੇ ਅ, ਲੰਗਰ ਵੀ ਲੱਗ- ਸਜੇ ਹੋਏ ਨੇ ਤੇ ਬੇਬੇ ਜੀ ਬੈਠੇ ਨੇ। ਬੇਬੇ ਜੀ ਨਾਲ ਗੱਲ ਕਰਕੇ ਆਪਾਂ ਅ, ਵੇਖਦੇ ਹਾਂ। ਬੇਬੇ ਜੀ, ਸਤਿ ਸ੍ਰੀ ਅਕਾਲ, ਕਿੱਥੋਂ ਆਏ ਹੋ, ਨਾਮ ਕੀ ਹੈ?
ਸਤਿ ਸ੍ਰੀ ਅਕਾਲ। ਨਾ ਹਰਭਜਨ ਕੌਰ, ਅਸੀਂ ਆਏ ਗੁਰਦਾਸਪੁਰ ਜ਼ਿਲ੍ਹੇ ਤੋਂ, ਪਿੰਡ ਦਰੰਗਲਾ ਡੁਕਰੀ ਤੇ।
ਜੀ। ਜੀ, ਤੇ ਬੇਬੇ ਜੀ, ਤੁਸੀਂ ਤਾਂ ਸਫ਼ਰ ਹੀ ਬੜਾ ਕਰ ਰਹੇ ਹੋ, ਤੁਸੀਂ ਤਾਂ ਉਹ ਦੂਜੇ ਪਾਸੋਂ ਆਏ ਪੰਜਾਬ ਦੇ।
ਹਾਂਜੀ, ਤੇ ਬਾਕੀ ਅਸੀਂ ਵੀਰਾ ਕੀ ਕਰਨਾ, ਅਸੀਂ ਆਪਣੇ ਹੱਕ ਲੈਣ ਆਏ ਹਾਂ।
ਹਾਂ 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 ਜੀ
ਅਸੀਂ ਤੇ ਹੱਥ ਜੋੜ ਰਹੇ ਹਾਂ, ਕੋਈ ਮਾੜਾ ਨਹੀਂ ਬੋਲਣਾ ਕਿਸੇ ਨਾਲ, ਕੋਈ ਗੱਲ ਨਹੀਂ, ਸਿਰਫ ਸਾਡੀ ਇਹੀ ਗੱਲ ਆ, ਸਾਡੇ ਹੱਕ ਦੇ ਦੇ ਸਾਨੂੰ।
ਜੀ।
ਛੋਟ
ਬੇਬੇ ਜੀ, ਅਹ, ਬੇਬੇ ਜੀ, ਤੁਸੀਂ ਹੱਕਾਂ ਦੀ ਗੱਲ ਕਰ ਰਹੇ ਹੋ।
ਹਾਂਜੀ
ਹੁਣ ਜਿਹੜੇ ਕਿਸਾਨ ਨੇ ਜਾਂ ਆਮ ਲੋਕ ਨੇ, ਉਹ ਕਹਿੰਦੇ ਅਸੀਂ ਬੜੇ ਦੁਖੀ ਹਾਂ, ਘਰ ਦਾ ਗੁਜ਼ਾਰਾ ਨਹੀਂ ਚੱਲਦਾ।
ਹਾਂਜੀ ਹਾਂਜੀ, ਦੁਖੀ ਹਾਂ ਬਹੁਤਾ ਜ਼ਿਆਦਾ,
ਜਦੋਂ ਤੁਸੀਂ ਤੁਹਾਡੇ ਵੇਲਿਆਂ 'ਚ, ਜਦੋਂ ਤੁਸੀਂ ਜਵਾਨ ਸੋ, ਉਦੋਂ ਜੇ ਕੋਈ ਕਿਸਾਨ ਆਪਣੇ ਅ, ਵਿਆਹ ਕਰਦਾ ਸੀ ਧੀ ਭੈਣ ਦਾ, ਉਸ ਤੋਂ ਬਾਅਦ ਜਾ ਕੇ ਆਪਣੀਆਂ ਧੀਆਂ ਭੈਣਾਂ ਦੇ ਖੇਤ ਵੀ ਵਾਹ ਆਉਂਦਾ ਸੀ, ਰਿਸ਼ਤੇਦਾਰੀਆਂ ਸਾਰੀਆਂ ਪੁਗਾ ਲੈਂਦਾ ਸੀ, ਫੇਰ ਵੀ ਖੁਸ਼ ਸੀ।
ਵਧੀਆ ਸਾਰਾ ਕਰਦਾ, ਸਾਰਾ ਪਕਾਉਂਦਾ।
ਹੁਣ ਕਿਉਂ ਨਹੀਂ?
ਹੁਣ ਨਹੀਂ, ਹੁਣ ਮਿਲਦਾ ਕੁਛ ਨਹੀਂ, ਸਾਡੀਆਂ ਫਸਲਾਂ ਦਾ ਰੇਟ ਨਹੀਂ, ਕੋਈ ਰੇਟ ਨਹੀਂ, ਸਾਨੂੰ ਦੁਖੀ ਹੋ ਗਏ ਅਸੀਂ, ਕਿੱਥੇ ਜਾਈਏ, ਕੀ ਕਰੀਏ ਅਸੀਂ?
ਹਾਂ ਹਾਂ ਜੀ
ਤੇ ਹੁਣ ਸਾਥੋਂ ਮਰਿਆ ਨਹੀਂ ਜਾਂਦਾ ਸਿਰਫ, ਠੀਕ ਹੈ ਨਾ?
ਹਾਂ ਜੀ
ਬੱਚਿਆਂ ਦਾ ਦੁੱਖ ਵੇਖ ਕੇ ਝੱਲਿਆ ਨਹੀਂ ਜਾਂਦਾ ਸਾਥੋਂ, ਕੀ ਕਰੀਏ?
ਜੀ
ਸਾਰੀਆਂ ਰਿਸ਼ਤੇਦਾਰੀਆਂ ਨੂੰ ਮਿਲਣਾ ਕਿਸ ਤਰ੍ਹਾਂ ਮਿਲੀਏ ਦੱਸੋ ਸਾਨੂੰ?
ਹੂੰ ਹੂੰ
ਇੰਨੀਆਂ ਸਾਡੇ ਤੇ ਕਿਰਪਾ ਕਰਦੇ, ਸਾਡੇ ਫਸਲਾਂ ਦੇ ਰੇਟ ਦਵੇ ਸਾਨੂੰ, ਨਾ ਦੁਖੀ ਕਰੇ।
ਹੂੰ ਹੂੰ
ਅਸੀਂ ਇਹਨੂੰ ਕੋਈ ਮਾੜੀ ਗੱਲ ਨਹੀਂ ਆਂਦੇ, ਹੈ ਤੇ ਚਾਹ ਵੇਚਣਾ ਹੀ ਆ।
ਜੀ ਜੀ।
ਠੀਕ ਹੈ ਨਾ?
ਜੀ।
ਹਾਂਜੀ।
ਉਮਰ ਪੁੱਛ ਰਿਹਾ ਮੁੰਡਾ।
ਉਮਰ ਸੱਤਰ ਅੱਸੀ ਸਾਲ ਹੋਊਗੀ। ਪਾਕਿਸਤਾਨ ਦਾ ਨਹੀਂ ਮੈਨੂੰ ਪਤਾ ਬੇਟਾ, ਮੈਨੂੰ ਨਹੀਂ ਪਤਾ ਬੇਟਾ।
ਜੀ ਜੀ।
ਹਾਂ
ਬੇਬੇ, ਕੁਛ ਲੋਕ ਕਹਿੰਦੇ ਨੇ, ਕਹਿੰਦੇ ਕਿਸਾਨ ਵਿਹਲੜ ਨੇ, ਆਣ ਕੇ ਇੱਥੇ ਧਰਨਿਆਂ ਤੇ ਬੈਠੇ ਰਹਿੰਦੇ ਨੇ।
ਹਾਏ ਹਾਏ ਰੱਬਾ, ਆ ਬੱਚੇ ਵੇਲੜ, ਆ ਵੇਖੋ ਨਿੱਕੇ ਨਿੱਕੇ ਬੱਚੇ ਸਾਡੇ ਆ ਲੰਘਣ ਡਏ ਤੇ ਮੈਂ ਰੋਣ ਡਈ ਆਂ ਵੇਖ ਕੇ।
ਹੂੰ ਹੂੰ
ਰੋਣ ਇਹ ਡਈਆਂ ਵੀ ਇਹ ਬੱਚੇ ਅਸੀਂ ਕਿਸ ਤਰ੍ਹਾਂ ਪਾਲੇ ਆ, ਕਿੱਦਾਂ ਕੀਤੇ ਆ, ਇਹ ਕਿੱਥੇ ਆਣ ਕੇ ਮੈਦਾਨਾਂ ਦੇ ਵਿੱਚ ਬੈਠੇ ਆ।
ਜੀ
ਸਾਡਾ ਜਿਗਰਾ, ਸਾਡੀ ਕੋਈ ਜ਼ਿੰਦਗੀ ਨਹੀਂ, ਅਸੀਂ ਸੌਖੇ ਆ ਅਸੀਂ ਨਹੀਂ।
ਜੀ ਜੀ। ਤੇ ਬੇਬੇ ਜੀ, ਬੇਬੇ ਜਿਹੜਾ ਕਿਸਾਨ ਉਹਨਾਂ ਦੀ ਜਾਨ ਚਲੀ ਗਈ, ਗਿਆਨ ਸਿੰਘ ਚਾਚੋਕੇ ਪਿੰਡ ਤੁਹਾਡੇ ਗੁਰਦਾਸਪੁਰ ਦਾ ਸੀ।
ਆਹੋ ਹਾਂਜੀ, ਅਸੀਂ ਕਿਸ ਤਰ੍ਹਾਂ ਵੇਖੋ ਆ ਵਿਚਾਰਾ ਇੱਥੇ ਹੋਇਆ ਨਾ ਹੁਣ, ਤੇ ਉਦੋਂ ਹੀ ਪਤਾ ਲੱਗਾ, ਫਿਰ ਅੱਗੇ ਜਦੋਂ ਦਿੱਲੀ ਹੋਏ ਆ ਉਦੋਂ ਦਾ ਨਹੀਂ ਪਤਾ, ਉਦੋਂ ਵੀ ਸਾਰਾ ਪਤਾ।
ਹੂੰ ਜੀ ਜੀ।
ਪਰ ਇਹੋ ਕਿਰਪਾ ਕਰਦੇ ਆ, ਸਾਡੀ ਹੋਰ ਕੋਈ ਗੱਲ ਨਹੀਂ। ਅਸੀਂ ਇਹਦੇ ਗਾੜੀ ਇਹੋ ਹੱਥ ਜੋੜਦੇ ਆ, ਸਾਡੀ ਜੋ ਮੰਗ ਹੈ ਸਾਡੀ ਪੂਰੀ ਕਰਦੇ।
ਹੂੰ
ਅਸੀਂ ਇੱਥੋਂ ਵਾਪਸ ਹੋ ਜਾਂਗੇ, ਅਸੀਂ
ਮੋਦੀ ਆਖੇਗਾ ਮਾਈ ਖਾਂਦੀ ਮਰ ਗਈ, ਲੈ ਫੜ ਕੜਾ।
ਹਾਂਜੀ।
ਅਸੀਂ ਇੱਥੋਂ ਵਾਪਸ ਹੋ ਜਾਂਗੇ।
ਮੋਦੀ ਨੇ ਕਹਿਣਾ ਮਾਈ ਖਾਂਦੀ ਮਰ ਗਈ, ਮੈਂ ਕਿਹਾ ਕੜਾਹ ਖਾ ਲੈ।
ਹਾਂ, ਅੱਛਾ ਆ ਬੇਬੇ ਜੀ, ਕ- ਬੇ- ਮਾਤਾ ਦੂਜੇ ਜਿਹੜੇ ਨੇ ਉਹ ਤੁਹਾਡੇ ਕੋਲ ਨਾ।
ਆ ਆ ਵੇਲਾ ਆ ਮੇਰੇ ਗਾੜੀ ਕੀ ਰੱਖ ਗਿਆ ਓਏ।
ਹਾਂ, ਅੱਛਾ ਬੇਬੇ, ਦੇਸੀ ਘਿਓ ਦਾ ਨਾ ਕੜਾਹ ਧਰ ਕੇ ਗਏ ਨੇ, ਤੇ ਅ, ਆਮ ਜਿਹੜੇ ਹੁਣ ਬੱਚੇ ਨੇ ਨਾ, ਜਿਹੜੇ ਇੱਥੇ ਧਰਨੇ ਤੇ ਵੀ ਬੈਠੇ ਨੇ, ਉਹ ਜਿਹੜੇ ਦੇਸੀ ਘਿਓ ਦਾ ਕੜਾਹ ਜਾਂ ਲੰਗਰ ਤਿਆਰ ਨੇ ਨਾ, ਉਹਦੇ ਵੱਲ ਮੂੰਹ ਨਹੀਂ ਕਰਦੇ ਨੇੜੇ।
ਹਾਂਜੀ ਹਾਂਜੀ, ਨਹੀਂ ਕਰਦੇ, ਨਹੀਂ ਕਰਦੇ। ਹਾਂ, ਇਹ
ਕਾਹਦੇ ਤੋਂ ਕਿਉਂ ਨਹੀਂ ਖਾਂਦੇ?
ਕੀ ਕਰਨ ਇੱਥੇ ਅੱਜ ਅਸੀਂ ਕੜਾਹ ਖਾ ਲਾਂਗੇ ਤੇ ਉੱਥੇ ਜਾ ਕੇ ਕੀ ਖਾਵਾਂਗੇ?
ਹਾਂ, ਨਹੀਂ, ਜਿਹੜੇ ਮੇਰਾ ਸਵਾਲ ਇਹ ਵੀ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਤੋਂ ਖਾਧਾ ਨਹੀਂ ਜਾਂਦਾ, ਸਾਡੇ ਬਜ਼ੁਰਗ ਹੁਣ ਵੀ ਖਾ ਲੈਂਦੇ ਨੇ।
ਆਹੋ, ਨਹੀਂ ਤੇ ਹੁਣ ਕਿੱਦਾਂ ਖਾਣਾ ਹੀ ਆ ਫਿਰ, ਆ ਗਾੜੀ ਰੱਖ ਗਈ ਫਿਰ।
ਠੀਕ, ਅੱਛਾ ਰੱਖ ਗਈ ਤਾਂ ਕਰਕੇ ਖਾਣਾ ਹੀ ਪੈਣਾ। ਠੀਕ ਠੀਕ ਹੈ, ਮਤਲਬ ਸੱਤ ਬਚਣਾ ਹੈ।
ਆਹ ਇਹ ਇਹ ਬੜਾ ਮਖੌਲ ਕਰਨ ਡੀਆਂ, ਇਹਨਾਂ ਦੀ ਕਿਹੜੀ ਗੱਲ ਆ, ਮੇਰੇ ਨਾਲ ਆ।
ਹਾਂ
ਆਂਦੀਆਂ ਮਾਤਾ ਚੱਲ ਉੱਥੇ ਗਾੜੀ, ਮੈਂ ਕਿਹਾ ਚਲੋ ਲੈ ਚਲੋ ਕੋਲੇ ਗਾੜੀ, ਮੈਂ ਜਾਊਂਗੀ।
ਹਾਂ ਜੀ ਜੀ।
ਠੀਕ ਆ।
ਤੇ ਬੇਬੇ ਜੀ, ਅਹ ਜਿਵੇਂ ਹੁਣ ਆਪਣੇ ਪ੍ਰਧਾਨ ਮੰਤਰੀ ਨੇ ਮੋਦੀ ਜੀ, ਉਹ ਛੇ ਹਜ਼ਾਰ ਰੁਪਇਆ ਕਹਿੰਦੇ ਕਿਸਾਨਾਂ ਨੂੰ ਅਸੀਂ ਦਿੰਦੇ ਹਾਂ ਸਾਲ ਦਾ, ਜਿਹੜੇ ਛੋਟੇ ਕਿਸਾਨ ਨੇ ਛੇ ਹਜ਼ਾਰ ਉਹਨਾਂ ਦੇ ਖਾਤਿਆਂ 'ਚ ਆਉਂਦਾ ਹੈ।
ਹਾਂਜੀ ਹਾਂਜੀ, ਆਉਂਦਾ
ਤੇ ਕਿਸ ਇੰਨੀ ਤਾਂ ਮਦਦ ਕਰਦੀ ਕਿ ਸਰਕਾਰ, ਹੋਰ ਕੀ ਕਰੇ?
ਤੇ ਆਉਂਦਾ ਸੀ, ਹੁਣ ਬੰਦ ਆ, ਹੁਣ ਕੁਛ ਨਹੀਂ ਆਉਂਦਾ।
ਹਾਂ, ਨਹੀਂ ਉਹ ਤੇ ਹੁਣ ਉਹਨਾਂ ਨੇ ਖਾਤੇ ਸਹੀ ਕਰਨੇ, ਕਹਿੰਦੇ ਆਉਣਗੇ, ਹੁਣ ਨਹੀਂ ਆਉਂਦੇ।
ਆਹੋ, ਹੁਣ ਨਹੀਂ ਆਉਂਦਾ। ਆਉਂਦਾ ਸੀ ਪਿਛਲੇ ਸਾਲ ਚ ਆਇਆ।
ਬੇਬੇ, ਪੈਨਸ਼ਨ ਮਿਲਦੀ ਤੁਹਾਨੂੰ?
ਹਾਂਜੀ, ਪੰਦਰਾਂ ਸੌ।
ਕਿੰਨੀ ਮਿਲਦੀ ਹੈ? ਕਿੰਨੀ ਹੋਣੀ ਚਾਹੀਦੀ ਹੈ?
ਹਾਂਜੀ, ਉਹ ਆਂਦਾ ਸੀ ਭਗਵੰਤ ਮਾਨ ਆਂਦਾ ਸੀ ਮੈਂ ਪੱਚੀ ਸੌ ਦਊਂਗਾ, ਤੇ ਉੱਥੇ ਉਹ ਹੀ ਆ ਜਿਹੜਾ ਬਾਦਲ ਨੇ ਲਾਇਆ।
ਹਾਂ ਹਾਂ, ਅੱਛਾ ਠੀਕ ਹੈ।
ਠੀਕ ਆ, ਬਾਦਲ ਦੀ ਲੱਗੀ ਸਾਡੀ ਆ ਪੰਦਰਾਂ ਸੌ ਰੁਪਈਆ, ਕੋਈ ਕਿਸੇ ਨੇ ਵੱਧ ਨਹੀਂ ਕੀਤੀ ਨਾ ਹੋਈ ਆ।
ਅੱਛਾ
ਠੀਕ ਆ, ਉਹ ਤੇ ਬੜਾ ਕੁਛ ਕਰਦਾ ਸੀ, ਰਸੋਈ ਦੇ ਦਊਂ, ਉਹ ਕਰੂੰ, ਦਿੱਤਾ ਕੁਛ?
ਠੀਕ ਹੈ। ਹਾਂ ਹਾਂ
ਕੋਈ ਨਹੀਂ ਦਿੰਦਾ ਕੋਈ, ਬਣਾ ਦੋ।
ਹਾਂ। ਤੇ ਜੇ ਬਾਦਲ ਸਾਹਿਬ ਦੀ ਗੱਲ ਕਰੀਏ, ਬਾਦਲ ਨੇ ਕੀ ਕੀ ਦਿੱਤਾ ਜੀ?
ਤੇ ਬਾਦਲ ਨੇ ਦਾਣੇ ਲਾਏ, ਬਾਦਲ ਨੇ ਸਾਡੀਆਂ ਪੈਨਸ਼ਨਾਂ ਲਾਈਆਂ, ਅਸੀਂ ਮਾੜਾ ਨਹੀਂ ਬੋਲਾਂਗੇ, ਬਾਪੂ ਵਧੀਆ ਸੀ।
ਹਾਂ ਹੂੰ
ਗਾੜੀ ਉਹਦੇ ਬੱਚੇ ਨੇ ਜੋ ਕੀਤਾ ਕੀਤਾ, ਠੀਕ ਹੈ ਨਾ?
ਬੱਚੇ ਕਿਹੜੇ, ਕਿਹਨੂੰ ਕਹਿ ਰਹੇ ਹੋ?
ਬਸ ਹਾਂਜੀ, ਆਹੋ ਹਾਂਜੀ,
ਸੁਖਬੀਰ ਸਿੰਘ, ਸੁਖਬੀਰ ਬਾਦਲ ਨੂੰ? ਉਹ ਉਹ ਤੇ ਹੁਣ ਅੱਗੋਂ ਅੱਗੇ ਜੇ ਬਣੇਗਾ ਤਾਂ ਹੀ ਕੁਝ ਕਰੇਗਾ ਉਹ।
ਉਹ ਤਾਂ ਬਣੇ ਤੇ ਫੇਰ ਹੀ ਆ।
ਹੈ।
ਪਰ ਉਹਨੇ ਬਾਪੂ ਨੇ ਬੜਾ ਕੁਛ ਕੀਤਾ।
ਹਾਂ।
ਬਾਪੂ ਦੀ ਅਸੀਂ ਭੁੱਲ ਨਹੀਂ ਸਕਦੇ, ਜੋ ਲਾ ਗਿਆ, ਪੈਨਸ਼ਨਾਂ ਲਾ ਗਿਆ, ਦਾਣੇ ਲਾ ਗਿਆ ਗਰੀਬਾਂ ਦੇ, ਗਰੀਬ ਖਾਣ ਡਏ ਬਹਿ ਕੇ, ਠੀਕ ਹੈ ਨਾ?
ਹਾਂ, ਠੀਕ ਹੈ, ਠੀਕ ਹੈ ਜੀ
ਤੇ ਅਸੀਂ ਕੀ ਕਰਾਂਗੇ? ਠੀਕ ਹੈ, ਅਸੀਂ ਗਰੀਬ ਆ, ਅਸੀਂ ਕਿਹੜੇ ਸ਼ਾਹ ਵਾਂ, ਹੈ ਨੀ?
ਜੀ, ਠੀਕ ਹੈ।
ਠੀਕ ਹੈ ਬਟ ਬੜਾ ਹੋਰ ਮੇਰੀ ਕੋਈ ਮਾੜੀ ਖਬਰ ਨਾ ਦਿਓ ਕਦੇ ਭਰਾਵਾ।
ਸੋ ਕਹਿੰਦੇ ਠੀਕ ਹੈ। ਹਾਂ ਹਾਂ ਹਾਂ। ਬੇਬੇ, ਜਿੰਨੇ ਤੁਸੀਂ ਸਾਵਧਾਨ ਹੋ ਕੈਮਰੇ ਤੋਂ, ਉਹਨੇ ਮੁੰਡੇ ਨਹੀਂ ਸਾਵਧਾਨ। ਮੁੰਡੇ ਕੁਝ ਨਾ ਕੋਈ ਬੋਲ ਜਾਂਦੇ ਨੇ, ਤੁਸੀਂ ਧਿਆਨ ਬੜਾ ਰੱਖਦੇ ਹੋ
ਨਹੀਂ ਨਹੀਂ, ਮੈਂ ਤੇ ਇਹੋ ਅਰਜ਼ ਕਰਦੀ ਹਾਂ, ਹਰ ਇੱਕ ਨਾਲ ਹੱਥ ਬੋਲਦੀ ਹਾਂ ਵੀ ਨਾ ਬਾਬੇ ਨਾਨਕ ਗਾੜੀ ਹੱਥ ਜੋੜਨ ਡਈ, ਮਹਾਰਾਜ ਕਰ ਕਿਰਪਾ, ਕਰ ਕਿਰਪਾ, ਸਾਡੇ ਬੱਚੇ ਕਿੱਦਾਂ ਵਿਚਾਰੇ ਡੇ ਤਰਲੇ ਲੈਣ, ਕਿੱਦਾਂ ਲੈ ਕੇ ਬੈਠੇ ਆ, ਪਰਿਵਾਰ ਛੋੜ ਕੇ ਆਏ ਆ, ਕੀ ਕਰੀਏ ਬਾਬਾ ਨਾਨਕਾ?
ਜੀ। ਜੀ ਜੀ ਜੀ, ਹਾਂ
ਆ ਜਾ ਗੁਰੂ ਗੋਬਿੰਦ ਸਿੰਘ, ਨੀਲੇ ਘੋੜੇ ਤੇ ਸਵਾਰ ਹੋ ਕੇ ਆ ਜਾ, ਕਰਦੇ ਸੰਗਤਾਂ ਦੀਆਂ ਆਸਾਂ ਪੂਰੀਆਂ।
ਜੀ।
ਮੈਂ ਇੱਕ ਅਰਦਾਸ ਨਹੀਂ ਕਰਦੀ, ਮੈਂ ਰਾਤ ਦਿਨੇ ਹੋਰ ਅਰਦਾਸਾਂ ਕਰਦੀ ਹਾਂ, ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ ਕਿ ਪੁੱਤ ਓਏ, ਮਾੜਾ ਨਾ ਕਿਸੇ ਨੂੰ ਬੋਲਿਓ, ਬਿਲਕੁਲ ਨਹੀਂ ਬੋਲਣਾ।
ਜੀ ਜੀ
ਦੇ ਦੂਗਾ ਠੀਕ ਹੈ, ਨਾ ਦਊ ਹੱਕ ਤੇ ਠੀਕ ਹੈ, ਹੈ ਨਾ?
ਹੂੰ ਜੀ।
ਮਾੜਾ ਨਹੀਂ ਬੋਲਣਾ ਇਹਨੂੰ ਮਾੜਾ
ਆ ਪਿੱਛੇ ਮਾਤਾ ਜੀ ਖੜੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ
ਮਾਤਾ ਮੈਂ ਨਹੀਂ ਇਹ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਸਾਡਾ ਹੱਕ ਦੇ ਦੇ।
ਜੀ?
ਅੱਗੇ ਦੋ ਸਾਲ ਹੋ ਗਏ, ਉਦੋਂ ਵੀ ਦਿੱਲੀ ਰੋ ਰਾ ਕੇ ਚਲ ਗਏ ਸੀ, ਉਦੋਂ ਉਹ ਮੰਨ ਗਏ ਸੀ ਵੀ ਤੁਹਾਡੀਆਂ ਪੂਰੀਆਂ ਕਰਾਂਗਾ ਸ਼ਰਤਾਂ, ਉਹਨੇ ਕੋਈ ਨਹੀਂ ਕੀਤੀ ਤੇ ਹੁਣ ਹਾਰ ਕੇ ਸਾਨੂੰ ਫੇਰ ਆਉਣਾ ਪਿਆ।
ਹਾਂ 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 ਜੀ।
ਸਾਡੇ ਹੱਕ ਦੇ ਸਾਡੇ ਪੂਰੇ ਕਰਦੇ ਤੇ ਅਸੀਂ ਹੁਣ ਚਲ ਜਾਂਦੇ, ਅਸੀਂ ਚਲੇ ਜਾਂਦੇ ਹਾਂ ਹੁਣ।
ਜੀ ਜੀ
ਜੇ ਅਸੀਂ ਹ- ਸਾਡਾ ਹੱਕ ਦੇ ਦੇ ਤੇ ਅਸੀਂ ਚਲ ਜਾਂਦੇ ਹਾਂ।
ਜੀ ਜੀ
ਅਸੀਂ ਆਪਣਾ ਹੱਕ ਲੈਣ ਆਏ ਵਾਸਤੇ ਆਏ ਹਾਂ।
ਜੀ ਜੀ ਜੀ। ਸੋ ਇੱਥੇ ਹੀ ਆਪਣੇ ਲੰਗਰ ਲੱਗੇ ਹੋਏ ਨੇ, ਜਿਵੇਂ ਲੰਗਰ ਚੱਲ ਰਹੇ ਨੇ, ਵੇਖ ਸਕਦੇ ਹੋ ਵੱਡੀ ਗਿਣਤੀ 'ਚ ਲੋਕ ਛਕ ਵੀ ਰਹੇ ਨੇ। ਤੇ ਜਿਵੇਂ ਕਿਸਾਨਾਂ ਦੇ ਨਾਲ ਨਾਲ ਸਾਡੇ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਇੱਥੇ ਤਾਇਨਾਤ ਨੇ, ਜਾਂ ਜਿਹੜੇ ਦੰਗਾ ਰੋਕੂ ਦਸਤੇ ਨੇ ਕਾਫ, ਉਹ ਵੀ ਇੱਥੇ ਲੰਗਰ ਛਕ ਰਹੇ ਨੇ। ਸੋ ਕੋਈ ਭੇਦਭਾਵ ਨਹੀਂ ਕਿਸਾਨਾਂ ਦੁਆਰਾ ਕੀਤਾ ਜਾਂਦਾ। ਇਹ ਕਿਸਾਨ ਜੈ ਜਵਾਨ ਜੈ ਕਿਸਾਨ ਦਾ ਨਾਰਾ ਇੱਥੇ ਸਹੀ ਹੁੰਦਾ ਵਿਖਾਈ ਦੇ ਰਿਹਾ ਹੈ, ਕਿਉਂਕਿ ਜਿਹੜੇ ਜਵਾਨ ਨੇ ਜੇ ਦੇਸ਼ ਦੀ ਰਾਖੀ ਕਰਦੇ ਨੇ, ਜਿਹੜੇ ਕਿਸਾਨ ਹੈ ਉਹ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ ਹੈ। ਸੋ ਅੱਗੇ ਜੋ ਵੀ ਇੱਥੇ ਚੱਲ ਰਿਹਾ ਧਰਨੇ ਦੇ ਵਿੱਚ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।